ਜਿਨ੍ਹਾਂ ਦਾ ਨਾਮ ਆ ਅਸ਼ਫਾਕ ਮਲਿਕ, ਜਿਨ੍ਹਾਂ ਨੇ ਗੀਤ ਗਾਇਆ ਕੁਦਰਤ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ।
ਇਹ ਮਤਲਬ ਮੈਨੂੰ ਗੁੜਤੀ ਦੇ ਵਿੱਚ ਮੇਰੇ ਨਾਨਾ ਜੀ ਤੋਂ ਗਾਇਕੀ ਦਾ, ਨਾਨਾ ਜੀ ਗਾਉਂਦੇ।
ਜੀ ਜੀ।
ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ, ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਹੁਣ ਤੱਕ ਇਹ ਗਾਣਾ ਟ੍ਰੈਂਡਿੰਗ ਦੇ ਵਿੱਚ ਹੈ
ਜੀ।
ਬੋਲ ਸੁਣਾਏ ਤਾਂ ਫਾਦਰ ਸਾਹਿਬ ਮੇਰੇ ਕਹਿੰਦੇ, ਬੇਟਾ ਵੀ ਹਾਂ, ਇਹ ਗਾਣਾ ਤੁਸੀਂ ਕਰੋ ਵੀ ਬਹੁਤ ਸੋਹਣਾ। ਇਸ ਗਾਣੇ ਨੂੰ ਮਹੀਨੇ ਔਰ ਸਾਲ ਦੇ ਵਿੱਚ ਵਿੱਚ ਇਹ ਛੇ ਤੋਂ ਅੱਠ ਮਹੀਨੇ ਦੇ ਵਿੱਚ ਵਿੱਚ ਗਾਣਾ ਤਿਆਰ ਹੋ ਗਿਆ
ਤਿਆਰ ਹੋ ਜੀ। ਠੀਕ ਹੈ ਜੀ। ਅੱਜ ਵੀ ਗਾਣਾ ਟ੍ਰੈਂਡਿੰਗ ਚੱਲਣ ਦਾ ਕਾਰਨ ਪੰਜਾਬ 'ਚ ਹੜ੍ਹਾਂ ਦੇ ਨਾਲ ਮਤਲਬ ਉਹਨੂੰ ਜੋੜਿਆ ਜਾਂਦਾ ਹੈ ਨਾ ਜੀ। ਇੱਕ ਤਰ੍ਹਾਂ ਨਾਲ ਆਪਾਂ ਕਹਿ ਦਈਏ ਕੁਦਰਤ ਨਾਲ ਜੇ ਆਪਾਂ ਇਨਸਾਨ ਖਿਲਵਾੜ ਕਰਦਾ, ਆਪਾਂ ਤੋਂ ਗਲਤੀਆਂ ਹੋ ਜਾਂਦੀਆਂ ਨੇ ਜਾਂ ਕਿੱਦਾਂ ਵੀ ਹੋ ਜਾਂਦੀਆਂ, ਉਹ ਸਾਰੀਆਂ ਇਹ ਗੀਤ ਦੇ ਇੱਕ ਬੋਲ ਤੁਹਾਨੂੰ ਟੁੰਬਣਗੇ, ਤੁਹਾਡੇ ਦਿਲ ਨੂੰ ਆ ਜਿਹੜਾ ਉਹ ਛੂਹਣਗੇ।
ਜੀ। ਜੀ ਜੀ।
ਅਕਬਰ ਦੇ ਦਰਬਾਰ ਦੇ ਅੰਦਰ ਨੌ ਰਤਨ ਸਨ। ਨੌ ਰਤਨਾਂ ਦੇ ਵਿੱਚੋਂ ਇੱਕ ਰਤਨ ਦਾ ਜਿਹੜਾ ਸੀਗਾ ਮੀਆਂ ਦਾ ਖਿਤਾਬ ਦਿੱਤਾ ਗਿਆ ਸੀਗਾ ਤਾਨਸੇਨ ਨੂੰ। ਕਾਰਨ ਸੰਗੀਤ, ਕਿਉਂਕਿ ਸੰਗੀਤ ਆ ਜਿਹੜਾ ਉਹ ਰੂਹ ਦਾ ਸਕੂਨ ਦਿੰਦਾ, ਰੂਹ ਦੀ ਖੁਰਾਕ ਆ। ਤਾਨਸੇਨ ਦੇ ਬਾਰੇ ਇਹ ਇੱਕ ਧਾਰਨਾ ਪ੍ਰਚਲਿਤ ਸੀ ਕਿ ਜਦੋਂ ਉਹ ਗਾਉਣਾ ਸ਼ੁਰੂ ਕਰਦਾ ਸੀ ਤਾਂ ਜਿਹੜੇ ਬੁਝੇ ਹੋਏ ਦੀਵੇ ਨੇ ਉਹ ਜਗ ਪੈਂਦੇ ਸੀ, ਆਪਣੇ ਆਪ ਜਿਹੜੇ ਬੱਦਲ ਨੇ ਉਹ ਗਰਜ ਦੇ ਨਾਲ ਬਾਰਿਸ਼ ਆਉਣ ਲੱਗ ਜਾਂਦੀ ਸੀ। ਕਾਰਨ ਉਹਦੀ ਆਵਾਜ਼ ਸੀ ਜਿਹੜੀ ਇੰਨੀ ਮਧੁਰ ਸੀ, ਇੰਨੀ ਮਿੱਠੀ ਸੀ ਕਿ ਹਰ ਇੱਕ ਨੂੰ ਆਪਣੇ ਵੱਲ ਆਕਰਸ਼ਿਤ ਕਰਦੀ ਸੀ। ਸੋ ਅਜਿਹੀ ਇੱਕ ਕਲਾ ਜਿਨ੍ਹਾਂ ਸ਼ਖਸ ਨਾਲ ਮੈਂ ਤੁਹਾਨੂੰ ਅੱਜ ਰੂਬਰੂ ਕਰਨ ਲੱਗਿਆ, ਉਹਨਾਂ ਦੇ ਵਿੱਚ ਕਲਾ ਬੜੀ ਮਿੱਠੀ ਆਵਾਜ਼ ਆ। ਉਹਨਾਂ ਦੇ ਲਫ਼ਜ਼ਾਂ ਦੇ ਵਿੱਚ ਜਿਹੜਾ ਗੀਤਕਾਰ ਨੇ ਉਹਨਾਂ ਨੇ ਇੰਨੇ ਸੋਹਣੇ ਲਫ਼ਜ਼ਾਂ ਦੇ ਨਾਲ ਇੱਕ ਗੀਤ ਲਿਖਿਆ ਜਿਹੜਾ ਕਿ ਬਹੁਤ ਚਰਚਿਤ ਹੋਇਆ, ਜਿਹਨੂੰ ਮਿਲੀਅਨ ਦੇ ਵਿੱਚ ਲੋਕਾਂ ਨੇ ਦੇਖਿਆ, ਸੁਣਿਆ।
ਉਸ ਗੀਤ ਨੂੰ ਗਾਉਣ ਵਾਲਾ ਅੱਜ ਜਿਹੜਾ ਸ਼ਖਸ ਆ, ਜਿਹੜਾ ਗਾਇਕ ਆ, ਉਹ ਸਾਡੇ ਨਾਲ ਨੇ। ਉਹਨਾਂ ਜਿਹੜੀ ਆਵਾਜ਼ ਆ ਤੇ ਜਿਹੜੇ ਲਫ਼ਜ਼ ਨੇ ਉਹ ਹਰ ਇੱਕ ਦੀ ਰੂਹ ਤੱਕ ਉਤਰੇ, ਪਰ ਉਹ ਅਣਜਾਣ ਰਹੀ ਦੁਨੀਆ ਕਿ ਉਹ ਸਿੰਗਰ ਗਾਉਣ ਵਾਲਾ ਹੈ ਕੌਣ। ਅੱਜ ਤੁਹਾਡੇ ਨਾਲ ਆਪਾਂ ਉਹਨਾਂ ਦੀ ਗੱਲਬਾਤ ਕਰਵਾਉਣੀ ਆ, ਜਿਨ੍ਹਾਂ ਦਾ ਨਾਮ ਆ ਅਸ਼ਫਾਕ ਮਲਿਕ, ਜਿਨ੍ਹਾਂ ਨੇ ਗੀਤ ਗਾਇਆ ਕੁਦਰਤ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਅੱਜ ਪੰਜਾਬ ਦੇ ਹਾਲਾਤ ਨੇ ਜਿਹੜੇ ਹੜ੍ਹਾਂ ਵਾਲੇ ਬਣੇ ਹੋਏ ਨੇ ਤੇ ਗੀਤ ਆ, ਰੀਲਾਂ, ਸਟੋਰੀਆਂ ਸਟੇਟਸਾਂ ਦੇ ਵਿੱਚ ਆਮ ਚੱਲ ਰਿਹਾ, ਪਰ ਅਸੀਂ ਉਸ ਜਿਹੜੇ ਸ਼ਖਸ ਨੇ ਗਾਇਆ ਜਾਂ ਜਿਨ੍ਹਾਂ ਨੇ ਲਿਖਿਆ ਉਹਨਾਂ ਤੋਂ ਅਣਜਾਣ ਆ। ਸੋ ਮੇਰੇ ਨਾਲ ਨੇ ਅੱਜ ਵੀਰ ਅਸ਼ਫਾਕ ਮਲਿਕ। ਸਵਾਗਤ ਹੈ ਵੀਰੇ ਤੁਹਾਡਾ ਬਹੁਤ ਬਹੁਤ ਜੀ।
ਸਤਿ ਸ਼੍ਰੀ ਅਕਾਲ ਬ੍ਰਦਰ, ਜਿੰਨੇ ਆਪਣੇ ਸਰੋਤੇ ਦੇਖ ਰਹੇ ਨੇ ਜੀ, ਸੁਣ ਰਹੇ ਨੇ ਆਪਾਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਵੀਰੇ ਕਿਵੇਂ ਚੱਲਦੀ ਹੈ ਜ਼ਿੰਦਗੀ?
ਬਹੁਤ ਵਧੀਆ ਜੀ, ਸ਼ੁਕਰ ਆ ਮਾਲਕ ਦਾ, ਬਹੁਤ ਵਧੀਆ।
ਜੀ। ਇਹ ਜਿਹੜਾ ਗਾਇਕੀ ਦਾ ਫਿਰ ਸ਼ੌਕ ਕਿੱਥੋਂ ਪੈਦਾ ਹੋਇਆ ਜੀ, ਸ਼ੁਰੂਆਤ ਕਦੋਂ ਹੋਈ ਜੀ ਇਹਦੀ?
ਗਾਇਕੀ ਦਾ ਸ਼ੌਂਕ ਜੀ ਮੈਨੂੰ ਬਚਪਨ ਤੋਂ ਹੀ, ਛੋਟੇ ਹੁੰਦਿਆਂ ਤੋਂ ਮੈਨੂੰ ਸ਼ੌਂਕ ਸੀਗਾ।
ਜੀ। ਜੀ।
ਸਕੂਲ ਟਾਈਮ 'ਚ ਜਿਵੇਂ ਮੈਨੂੰ ਟੀਚਰਾਂ ਨੇ ਮਤਲਬ ਕਿ ਕਿਹਾ ਵੀ ਤੁਸੀਂ ਗਾਣਾ ਕਰੋ। ਜਦੋਂ ਬਲਾਕ ਲੈਵਲ ਦੇ, ਜ਼ੋਨ ਲੈਵਲ ਦੇ ਮੁਕਾਬਲੇ ਹੁੰਦੇ ਹੁੰਦੇ ਸੀਗੇ, ਅਤੇ ਉਹਦੇ ਵਿੱਚ ਮੈਂ ਬਲਾਕ ਲੈਵਲ ਦੇ ਮੁਕਾਬਲੇ ਦੇ ਵਿੱਚ ਗੀਤ ਸੀਗਾ ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ।
ਜੀ। ਜੀ।
ਉੱਥੋਂ ਮਤਲਬ ਕਿ ਉਹ ਗੀਤ ਦੇ ਵਿੱਚ ਗਾਉਣ ਤੋਂ ਬਾਅਦ ਮੈਨੂੰ ਹਰੇਕ ਥਾਂ 'ਤੇ ਖੜ੍ਹਾ ਲੈਣਾ, ਬਾਬਲ ਮੇਰੀਆਂ ਮੇਰੀਆਂ ਗੁੱਡੀਆਂ ਸੁਣਾਓ।
ਜੀ।
ਅਤੇ ਬਾਕੀ ਮੇਰੇ ਮਤਲਬ ਮੈਨੂੰ ਗੁੜ੍ਹਤੀ ਦੇ ਵਿੱਚ ਮੇਰੇ ਨਾਨਾ ਜੀ ਤੋਂ ਗਾਇਕੀ ਦਾ, ਨਾਨਾ ਜੀ ਗਾਉਂਦੇ ਉੱਥੋਂ ਮੈਨੂੰ ਮਤਲਬ ਮੇਰੇ ਨਾਨਾ ਜੀ ਤੋਂ ਸ਼ੁਰੂਆਤ ਮੇਰੀ ਇਸ ਤਰ੍ਹਾਂ ਰਹੀ ਹੈ ਜੀ।
ਜੀ। ਜੀ। ਜੀ। ਜੀ।
ਜੀ
ਇਹ ਜਿਹੜਾ ਫਿਰ ਸਬੱਬ ਬਣਦਾ ਜੀ ਤੁਹਾਡਾ ਗੀਤ ਸਿੰਗਲ ਟਰੈਕ ਚੱਲਦਾ, ਇਹ ਅੱਜ ਵੀ ਪੂਰਾ ਟ੍ਰੈਂਡਿੰਗ ਚੱਲ ਰਿਹਾ, ਇਹਨੂੰ ਆਏ ਨੂੰ ਕਿੰਨਾ ਸਾਲ ਹੋ ਗਏ ਤੇ ਇਹਦਾ ਕਿਵੇਂ ਸਬੱਬ ਬਣਿਆ ਜੀ?
ਜੀ। ਇਹ ਗੀਤ ਜੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਇਆ, ਦਸੰਬਰ ਮਹੀਨੇ ਦੇ, ਮਤਲਬ ਕਿ ਉਸ ਟਾਈਮ ਅਸੀਂ ਇਹਨੂੰ ਗਾਣੇ ਨੂੰ ਰਿਲੀਜ਼ ਕਰਿਆ ਸੀਗਾ ਅਤੇ ਅੱਜ ਤੁਸੀਂ ਦੇਖ ਲਓ ਦੋ ਹਜ਼ਾਰ ਪੱਚੀ ਚੱਲ ਰਿਹਾ ਅਤੇ ਹੁਣ ਤੱਕ ਇਹ ਗਾਣਾ ਟਰੈਂਡਿੰਗ ਦੇ ਵਿੱਚ ਹੈ ਜੀ।
ਜੀ। ਜੀ। ਜੀ।
ਉਦੋਂ ਤੋਂ ਹੀ ਇਹ ਗਾਣਾ ਚੱਲ ਰਿਹਾ ਜੀ।
ਇਹ ਜਦੋਂ ਗਾਣਾ ਲਿਖਿਆ ਗਿਆ ਜੀ, ਕੋਈ ਸਾਹਮਣੇ ਰੱਖ ਕੇ ਰੱਖਿਆ ਕਿ ਲਿਖਿਆ ਗਿਆ ਜਾਂ ਕੁਦਰਤੀ ਤਿਆਰ ਹੋ ਗਿਆ ਜੀ?
ਇਹ ਗਾਣਾ ਮੇਰੇ ਦੋਸਤ ਨੇ ਮੇਰੇ ਨਾਲ ਛਪਾਰ ਸਕੂਲ ਦੇ ਵਿੱਚ ਅਸੀਂ ਇਕੱਠੇ ਪੜ੍ਹੇ ਹਾਂ, ਦਲਵਾਰਾ ਛਪਾਰ, ਇਹ ਉਹਨਾਂ ਦਾ ਲਿਖਿਆ ਹੋਇਆ ਗਾਣਾ ਜੀ।
ਜੀ। ਜੀ। ਜੀ।
ਅਤੇ ਦਲਵਾਰੇ ਛਪਾਰ ਨੇ ਮਤਲਬ ਕਿ ਅਸੀਂ ਪਹਿਲਾਂ ਸਕੂਲ ਟਾਈਮ ਤੋਂ ਵੀ ਮਤਲਬ ਅਸੀਂ ਭਾਗ ਲੈਂਦੇ ਹੁੰਦੇ ਸੀਗੇ, ਜਿਹੜੇ ਵੀ ਉੱਥੇ ਕੰਪੀਟੀਸ਼ਨ ਹੁੰਦੇ ਸੀਗੇ, ਮੁਕਾਬਲੇ ਹੁੰਦੇ ਸੀਗੇ।
ਜੀ।
ਅਤੇ ਉਸ ਤੋਂ ਬਾਅਦ ਚਲੋ ਇੱਧਰ ਮੈਂ ਆਪਣਾ ਜੋਬ 'ਚ ਲੱਗ ਗਿਆ, ਲੇਕਿਨ ਦਲਵਾਰੇ ਨਾਲ ਰਾਬਤਾ ਸੀਗਾ ਅਤੇ ਉਹਨਾਂ ਨੇ ਹੀ ਮੈਨੂੰ ਇਹ ਗਾਣਾ ਭੇਜਿਆ ਅਤੇ ਵੀ ਸ਼ਫਾਕ ਤੇਰੇ ਇਹ ਗਾਉਣ ਵਾਲੀ ਚੀਜ਼ ਹੈ ਯਾਰ, ਬਹੁਤ ਸੋਹਣੀ ਚੀਜ਼ ਲਿਖੀ ਹੈ।
ਜੀ। ਜੀ।
ਪਹਿਲਾਂ ਮੈਂ ਕਿਹਾ ਵੀ ਹਾਂ ਠੀਕ ਹੈ ਦਲਵਾਰੇ, ਦੇਖਦੇ ਹਾਂ ਆਪਾਂ। ਇਹ ਕਹਿੰਦਾ ਤੂੰ ਇੱਕ ਵਾਰ ਸੁਣ ਕੇ ਦੇਖ ਇਹਨੂੰ।
ਜੀ।
ਮੈਂ ਇਹਨਾਂ ਨੇ ਮੈਨੂੰ ਵੋਇਸ ਰਿਕਾਰਡਿੰਗ ਕਰਕੇ ਭੇਜਿਆ ਅਤੇ ਮੈਂ ਸੁਣੀ, ਬੜੀ ਸੋਹਣੀ ਚੀਜ਼ ਲੱਗੀ ਮੈਨੂੰ। ਮੈਂ ਕਿਹਾ ਯਾਰ ਵਾਕਈ ਕਿੰਨੀ ਕਿੰਨੇ ਵਧੀਆ ਲਫ਼ਜ਼ ਲਿਖੇ ਹੋਏ।
ਹੂੰ।
ਸੁਣ ਕੇ ਇੱਕਦਮ ਲੱਗਿਆ ਵੀ ਹਾਂ ਇਹ ਚੀਜ਼ ਕਰਨੀ ਚਾਹੀਦੀ। ਅਤੇ ਫਿਰ ਉਸ ਤੋਂ ਬਾਅਦ ਮੈਂ ਮਤਲਬ ਕਿ ਆਪਣੇ ਫਾਦਰ ਸਾਹਿਬ ਨੂੰ ਉਹ ਚੀਜ਼ ਸੁਣਾਈ, ਉਹਦਾ ਜਿੱਦਾਂ ਕੰਪੋਜੀਸ਼ਨ ਸੀ, ਬੋਲ ਸੁਣਾਈ, ਤਾਂ ਫਾਦਰ ਸਾਹਿਬ ਮੇਰੇ ਕਹਿੰਦੇ ਬੇਟਾ ਵੀ ਹਾਂ ਇਹ ਗਾਣਾ ਤੁਸੀਂ ਕਰੋ ਵੀ ਬਹੁਤ ਸੋਹਣਾ ਲਿਖਿਆ। ਦਲਬਾਰੇ ਨਾਲ ਗੱਲਬਾਤ ਹੋਈ, ਬੈਠੇ ਅਸੀਂ ਇਕੱਠੇ, ਦਲਬਾਰੇ ਨੂੰ ਫਾਦਰ ਸਾਹਿਬ ਨੇ ਸ਼ਾਬਾਸ਼ ਦਿੱਤੀ ਵੀ ਦਲਬਾਰੇ ਯਾਰ ਬਹੁਤ ਸੋਹਣਾ ਲਿਖਿਆ, ਇੰਨੇ ਪਿਆਰੇ ਮਤਲਬ ਕਿ ਤੁਸੀਂ ਇੰਨੇ ਢੁਕਵੇਂ ਸ਼ਬਦ ਲਿਖੇ ਨੇ, ਅੱਜ ਦੇ ਸਮੇਂ ਦੀ ਲੋੜ ਆ, ਕਿਉਂਕਿ ਲੋਕ ਕੁਦਰਤ ਦੇ ਨਾਲੋਂ ਮਤਲਬ ਕੁਦਰਤ ਨਾਲ ਟੁੱਟ ਚੁੱਕੇ ਆ ਜੀ ਲੋਕ।
ਜੀ ਜੀ।
ਆਪਾਂ ਦੇਖਦੇ ਆ ਨਾ ਹੁਣ ਸਾਰੀਆਂ ਕਿੱਦਾਂ ਦੀਆਂ ਚੀਜ਼ਾਂ, ਔਰਗੈਨਿਕ ਚੀਜ਼ਾਂ ਨਹੀਂ ਹੈਗੀਆਂ।
ਜੀ।
ਤੇ ਉਹ ਚੀਜ਼ ਸਮੇਂ ਦੀ ਲੋੜ ਸੀ ਤੇ ਉਹ ਗਾਣਾ ਅਸੀਂ ਦੋ ਹਜ਼ਾਰ ਅਠਾਰਾਂ 'ਚ ਕਰਿਆ ਤੇ ਅੱਜ ਤੱਕ ਮਕਬੂਲ ਹੋਇਆ। ਕੰਟੈਂਟ 'ਚ ਦਾ ਜਾਨ ਸੀਗੀ ਨਾ।
ਜੀ ਬਿਲਕੁਲ, ਬਹੁਤ ਵਧੀਆ ਗਾਣਾ ਸੀਗਾ ਜੀ ਉਹ।
ਜੀ। ਹਾਂਜੀ।
ਇਹ ਫਿਰ ਮੁਸ਼ਕਲ ਆਈ ਜੀ ਇਹਨੂੰ ਰਿਕਾਰਡ ਕਰਨ ਦੇ ਵਿੱਚ ਜਾਂ ਕਿਸੇ ਕੰਪਨੀ ਦੁਆਰਾ ਕੋਈ?
ਜਦੋਂ ਜੀ ਨਵੇਂ ਸਿੰਗਰ ਕੋਈ ਵੀ ਗਾਣਾ ਮਤਲਬ ਕਿ ਕਰਦੇ ਨੇ, ਮੁਸ਼ਕਲਾਂ ਆਉਂਦੀਆਂ ਨੇ।
ਜੀ।
ਕੋਈ ਕੰਪਨੀ ਨਹੀਂ ਹੱਥ ਪਾਉਂਦੀ ਉਹਨਾਂ ਨੂੰ।
ਜੀ।
ਤੇ ਵੀ ਉਹਦਾ ਨਵੇਂ ਸਿੰਗਰ ਆ ਜੀ, ਅਸੀਂ ਨਹੀਂ ਰਿਕਾਰਡ ਕਰਨਾ, ਬਹੁਤ ਉਹਨਾਂ ਨੂੰ ਧੱਕੇ ਖਾਣੇ ਪੈਂਦੇ ਨੇ। ਤੇ ਇਸ ਤਰ੍ਹਾਂ ਹੀ ਚਲੋ ਸਾਡੇ ਨਾਲ ਵੀ ਰਿਹਾ ਤੇ ਸਾਨੂੰ ਵੀ ਇਹ ਸੀ ਸਾਡਾ ਗਾਣਾ ਵੀ ਕੋਈ ਨਾਮੀ ਕੰਪਨੀ ਦੇ ਵਿੱਚੋਂ ਹੋ ਜੇ ਤੇ ਇੰਨਾ ਸੋਹਣਾ ਸਾਡਾ ਕੰਟੈਂਟ ਬਣਿਆ।
ਜੀ।
ਮਿਹਨਤ ਬਹੁਤ ਕਰੀ ਅਸੀਂ ਇਸ ਗਾਣੇ ਤੇ, ਬਹੁਤ ਮਿਹਨਤ ਕਰੀ ਆ ਜੀ ਅਸੀਂ ਇਸ ਗਾਣੇ ਨੂੰ।
ਜੀ। ਜੀ।
ਇਹ ਇੱਦਾਂ ਨਾਰਮਲੀ ਨਹੀਂ ਹੈਗਾ ਵੀ ਇੱਕ ਦੋ ਦਿਨਾਂ ਦੇ ਵਿੱਚ ਬਣ ਗਿਆ, ਨਹੀਂ।
ਜੀ।
ਇਹਨੂੰ ਤੁਸੀਂ ਇਹ ਦੇਖੋ ਵੀ ਇਸ ਗਾਣੇ ਨੂੰ ਮਹੀਨੇ ਔਰ ਸਾਲ ਦੇ ਵਿੱਚ ਵਿੱਚ ਇਹ ਛੇ ਤੋਂ ਅੱਠ ਮਹੀਨੇ ਦੇ ਵਿੱਚ ਵਿੱਚ ਗਾਣਾ ਤਿਆਰ ਹੋਇਆ ਤੇ ਅਸੀਂ ਇਸ ਤਰ੍ਹਾਂ ਹੀ ਗਾਣਾ ਤਿਆਰ ਕਰਕੇ ਇਹ ਜੱਸ ਰਿਕਾਰਡ ਨੂੰ ਗਾਣਾ ਦਿੱਤਾ ਜੀ।
ਤਿਆਰ ਹੋਇਆ ਜੀ। ਠੀਕ ਹੈ ਜੀ। ਜੀ।
ਉਹਨਾਂ ਨੇ ਰਿਲੀਜ਼ ਕਰਿਆ ਗਾਣਾ ਇਹ।
ਠੀਕ ਹੈ ਜੀ।
ਨਵੇਂ ਸਿੰਗਰ ਸਾਨੂੰ ਇਹ ਸੀ ਸਾਡਾ ਗਾਣਾ ਰਿਲੀਜ਼ ਹੋ ਜੇ ਕਿਸੇ ਕੰਪਨੀ ਤੋਂ ਤੇ ਉਸ ਟਾਈਮ ਇਹ ਰਿਲੀਜ਼ ਹੋਇਆ ਤੇ ਇਹ ਉਸ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਟਾਈਮ ਤੋਂ ਮਤਲਬ ਕਿ ਕਾਫੀ ਜ਼ਿਆਦਾ ਵਾਇਰਲ ਹੋਇਆ।
ਹਾਂਜੀ। ਜੀ। ਉਦੋਂ ਹਾਲਾਤ ਇਹੋ ਜਿਹੇ ਸੀਗੇ ਜੀ।
ਹਾਂਜੀ ਹਾਂ, ਹਾਲਾਤਾਂ ਜੀ।
ਤੇ ਢੁੱਕ ਗਿਆ ਹਾਲਾਤਾਂ ਤੇ ਜੀ। ਜੀ। ਅੱਜ ਵੀ ਗਾਣਾ ਟ੍ਰੈਂਡਿੰਗ ਚੱਲਣ ਦਾ ਕਾਰਨ ਪੰਜਾਬ 'ਚ ਹੜ੍ਹਾਂ ਦੇ ਨਾਲ ਮਤਲਬ ਉਹਨੂੰ ਜੋੜਿਆ ਜਾਂਦਾ ਹੈ ਨਾ ਜੀ। ਇੱਕ ਤਰ੍ਹਾਂ ਨਾਲ ਆਪਾਂ ਕਹਿ ਦਈਏ ਕੁਦਰਤ ਨਾਲ ਜੇ ਆਪਾਂ ਇਨਸਾਨ ਖਿਲਵਾੜ ਕਰਦਾ, ਆਪਾਂ ਤੋਂ ਗਲਤੀਆਂ ਹੋ ਜਾਂਦੀਆਂ ਨੇ ਜਾਂ ਕਿੱਦਾਂ ਵੀ ਹੋ ਜਾਂਦੀਆਂ ਨੇ, ਉਹ ਸਾਰੀਆਂ ਇਹ ਗੀਤ ਦੇ ਇੱਕ ਬੋਲ ਤੁਹਾਨੂੰ ਟੁੰਬਣਗੇ, ਤੁਹਾਡੇ ਦਿਲ ਨੂੰ ਆ ਜਿਹੜਾ ਉਹ ਛੂਹਣਗੇ।
ਜੀ। ਜੀ।
ਸੋ ਵੀਰੇ ਸੁਣਾ ਦਿਓ ਚਾਰ ਲਾਈਨਾਂ ਉਹ ਗਾਣੇ ਦੀਆਂ ਜੀ।
ਜੀ। ਹਾਂਜੀ ਹਾਂਜੀ, ਉਹੀ ਮੈਂ ਸੁਣਾਊਂਗਾ ਜਿਹੜੀ ਰੀਲ ਬਹੁਤ ਵਾਇਰਲ ਹੋਈ ਆ, ਉੱਥੋਂ ਸ਼ੁਰੂ ਕਰਦੇ ਹਾਂ ਜੀ ਆਪਾਂ।
ਜੀ।
ਤੂੰ ਝੜ ਜਾਣਾ ਬੰਦਿਆ ਪੱਤਾ ਸੁੱਕੀ ਟਾਹਣੀ ਦਾ, ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ, ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ, ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਜੀ।
ਜੀ। ਤੇ ਤੁਸੀਂ ਦੇਖਿਆ ਵੀਰੇ ਦੀ ਆਵਾਜ਼ ਆ ਜਿਹੜੀ ਉਹ ਦਿਲ ਟੁੰਬਦੀ ਆ ਤੇ ਜਿਹੜੀ ਮਿੱਠੀ ਆਵਾਜ਼ ਆ, ਬਾਕੀ ਢੁੱਕਦਾ ਗਾਣਾ ਅੱਜ ਦੇ ਹਾਲਾਤਾਂ ਤੇ। ਤੇ ਫਿਰ ਇਹ ਜਿਹੜਾ ਗੀਤ ਵੀਰੇ ਜੋ ਚੱਲਿਆ, ਤੁਹਾਨੂੰ ਇਹ ਪਛਾਣ ਦਿੱਤੀ ਹੈ ਗਾਣਾ, ਰਾਤੋਂ ਰਾਤ ਸਟਾਰ ਬਣਨ ਵਾਲਾ ਕੰਮ ਹੋ ਗਿਆ ਜੀ।
ਜੀ।
ਜੀ। ਪਰ ਤੁਸੀਂ ਇੰਨਾ ਟਾਈਮ ਤੁਹਾਡਾ ਚਿਹਰਾ ਲੋਕਾਂ ਸਾਹਮਣੇ ਨਹੀਂ ਆ ਸਕਿਆ, ਕਾਰਨ ਦੱਸ ਸਕਦੇ ਹੋ ਇਹਦਾ?
ਉਹਦੇ ਵਿੱਚ ਕਾਰਨ ਇਹ ਆ ਜੀ, ਮੈਂ ਪੰਜਾਬ ਪੁਲਿਸ ਮਹਿਕਮੇ ਦੇ ਵਿੱਚ ਡਿਊਟੀ ਕਰਦਾ ਤੇ ਮੰਨ ਲਓ ਰੁਝੇਵੇਂ ਰਹਿੰਦੇ ਨੇ ਸਾਡੇ ਮਹਿਕਮੇ ਦੇ ਵਿੱਚ।
ਜੀ। ਜੀ।
ਤੁਹਾਨੂੰ ਪਤਾ ਵੀ ਡਿਊਟੀ ਡੇ ਨਾਈਟ ਚੱਲਦੀ ਰਹਿੰਦੀ ਹੈ ਜੀ ਲਗਾਤਾਰ, ਡਿਊਟੀ ਤੋਂ ਸਮਾਂ ਕੱਢਿਆ ਨਹੀਂ ਜਾਂਦਾ ਤੇ ਡਿਊਟੀ ਦੇ ਵਿੱਚ ਅਸੀਂ ਬਿਜ਼ੀ ਰਹੇ ਹਾਂ ਤੇ ਇਹ ਕਾਰਨ ਰਿਹਾ, ਇਸ ਕਰਕੇ ਹੀ ਇਹ ਗਾਣਾ ਅਸੀਂ ਇੰਨਾ ਟਾਈਮ ਸਾਹਮਣੇ ਨਹੀਂ ਆਏ ਹੈਗੇ।
ਜੀ। ਜੀ। ਜੀ।
ਤੇ ਸਾਨੂੰ ਸਬਰ ਵੀ ਬਹੁਤ ਕਰਿਆ, ਮੈਂ ਸਬਰ ਕਰਿਆ ਵੀ ਇਹ ਆਪਣਾ ਗਾਣਾ ਵਾ, ਅਸੀਂ ਐਕਸਾਈਟਡ ਜਿਹੇ ਨਹੀਂ ਹੋਏ ਹੈਗੇ ਵੀ ਯਾਰ ਜਦੋਂ ਮੇਰੇ ਕੋਲੇ ਆ ਕੇ ਨਾ ਮਤਲਬ ਕਿ ਦੋਸਤ ਮਿੱਤਰ ਐਕਸਾਈਟਡ ਹੋ ਕੇ ਦੱਸਦੇ ਸੀਗੇ ਵੀ ਯਾਰ ਉਹ ਤੇਰਾ ਗਾਣਾ ਆਹ ਚੱਲ ਰਿਹਾ, ਰੀਲਾਂ ਭੇਜਣੀਆਂ, ਸਟੇਟਸ ਮੈਨੂੰ ਉਹਨਾਂ ਨੇ WhatsApp ਕਰਨੇ, ਕਾਲ ਕਰਕੇ ਦੱਸਣਾ।
ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਮਤਲਬ ਹਰ ਵਰਗ, ਮਤਲਬ ਇਹ ਛੋਟੇ ਮਤਲਬ ਅੱਜ ਕੱਲ੍ਹ ਦੀ ਯੰਗ ਜਨਰੇਸ਼ਨ ਵੀ ਹੋ ਗਈ ਤੇ ਉਸ ਤੋਂ ਬਾਅਦ ਉਸ ਤੋਂ ਉੱਪਰ ਆ ਜਾਓ ਜੀ ਬਜ਼ੁਰਗਾਂ ਤੱਕ, ਹਰ ਇੱਕ ਬੱਚੇ ਤੱਕ, ਹਰ ਇੱਕ ਤੱਕ ਇਹ ਗਾਣਾ ਪਹੁੰਚਿਆ ਜੀ।
ਪਹੁੰਚਿਆ ਜੀ, ਮਨਪਸੰਦ ਦੇ ਉਹਨਾਂ ਦਾ ਬਣਿਆ ਜੀ ਇਹ ਗਾਣਾ।
ਹਾਂਜੀ ਹਾਂ, ਇਸ
ਤੇ ਮਾਨ ਸਨਮਾਨਾਂ ਦੀ ਗੱਲ ਕਰੀਏ ਤਾਂ ਅੱਜ ਤੱਕ ਦੇ ਕੈਰੀਅਰ ਦੇ ਵਿੱਚ ਜਿਵੇਂ ਤੁਸੀਂ ਕਹਿੰਦੇ ਹੋ ਜੀ, ਕੋਈ ਮਾਨ ਸਨਮਾਨ ਹੋਏ ਹੋਣ ਜੀ?
ਜੀ। ਮਾਨ ਸਨਮਾਨ, ਹਾਂਜੀ, ਮੇਰੇ ਮਾਨ ਸਨਮਾਨ ਤਾਂ ਮਤਲਬ ਕਿ ਸਕੂਲ ਲੈਵਲ ਤੋਂ ਹੀ ਹੋਏ ਨੇ, ਮਤਲਬ ਜ਼ੋਨ ਲੈਵਲ ਤੋਂ ਮੈਂ ਫਸਟ ਡਿਵੀਜ਼ਨ ਦੇ ਵਿੱਚ, ਤੇ ਫਿਰ ਮੈਂ ਆਪਣਾ ਕਾਲਜ ਟਾਈਮ ਤੋਂ ਲਾ ਲਓ ਯੂਥ ਫੈਸਟੀਵਲ ਦੇ ਵਿੱਚ, ਯੂਥ ਫੈਸਟੀਵਲਾਂ ਦੇ ਵਿੱਚ ਮੰਨ ਲਓ ਹਰੇਕ ਆਈਟਮ ਦੇ ਵਿੱਚ ਭਾਗ ਲੈਂਦੇ ਸੀਗੇ।
ਜੀ। ਜੀ। ਜੀ।
ਗਰੁੱਪ ਸ਼ਬਦ <clears throat> ਸਾਡਾ ਫਸਟ ਹੁੰਦਾ ਜੀ, ਗਰੁੱਪ Song ਸਾਡਾ ਫਸਟ ਹੁੰਦਾ ਸੀਗਾ ਜੀ।
ਜੀ।
ਗੌਰਮੈਂਟ ਕਾਲਜ ਮਲੇਰਕੋਟਲਾ ਪੜ੍ਹਿਆ ਮੈਂ।
ਜੀ।
ਸਾਡੇ ਗੁਰੂ ਜੀ ਪ੍ਰੋਫੈਸਰ ਅਨਿਲ ਭਾਰਤੀ ਜੀ ਸੀਗੇ, ਜਿਨ੍ਹਾਂ ਕੋਲ ਅਸੀਂ ਮਿਊਜ਼ਿਕ ਦੀ ਤਾਲੀਮ ਲਈ ਹੈ ਜੀ।
ਜੀ। ਜੀ।
ਤੇ ਉੱਥੋਂ ਹੀ ਅਸੀਂ ਸਾਨੂੰ ਮੈਂ ਇਹ ਆਪਣੇ ਹੀਰ ਦੇ ਵਿੱਚ ਮੰਨ ਲਓ ਮੇਰੀ ਯੂਨੀਵਰਸਿਟੀ ਤੋਂ ਫਸਟ ਆਈ ਸੀਗੀ।
ਜੀ।
ਉਹ ਇਸ ਤਰ੍ਹਾਂ ਇੱਕ ਗੀਤ ਸੀਗਾ, ਪਾਕਿਸਤਾਨੀ ਗੀਤ ਸੀਗਾ, ਉਹਦੇ ਵਿੱਚ ਯੂਥ ਫੈਸਟੀਵਲ ਦੇ ਵਿੱਚ।
ਹਾਂਜੀ।
ਮਤਲਬ ਇੱਦਾਂ ਮੇਰੇ ਕੋਲ ਬਹੁਤ ਸਰਟੀਫਿਕੇਟ ਨੇ ਜੀ, ਜਿਹਦੇ ਵਿੱਚੋਂ ਅਸੀਂ ਮੰਨ ਲਓ ਕਿ ਵਧੀਆ ਅੱਵਲ ਦਰਜੇ 'ਤੇ ਮੈਂ ਰਿਹਾ।
ਠੀਕ ਹੈ ਜੀ। ਜੀ।
ਬਹੁਤ ਮਾਨ ਸਤਿਕਾਰ ਬਹੁਤ ਜ਼ਿਆਦਾ ਮਿਲਿਆ।
ਠੀਕ ਹੈ ਜੀ। ਤੇ ਮਹਿਕਮੇ ਵੱਲੋਂ ਤੁਹਾਨੂੰ ਕੋਈ ਸਪੋਰਟ ਜੀ, ਮਤਲਬ ਜਾਂ?
ਹਾਂਜੀ। ਮਹਿਕਮੇ ਵੱਲੋਂ ਜੀ ਬਹੁਤ ਵੱਡੀ ਸਪੋਰਟ ਆ। ਮਹਿਕਮੇ ਵੱਲੋਂ ਵੱਡੀ ਸਪੋਰਟ ਇਹ ਆ ਵੀ ਮਹਿਕਮੇ ਨੇ ਮੈਨੂੰ ਇਹ ਗਾਉਣ ਦੇ ਲਈ ਐਨ ਓ ਸੀ ਦਿੱਤੀ ਆ।
ਓਕੇ ਜੀ, ਠੀਕ ਹੈ ਜੀ।
ਹਾਂਜੀ ਹਾਂ, ਇਹ ਵੱਡੀ ਗੱਲ ਹੁੰਦੀ ਹੈ ਜੀ।
ਹਾਂਜੀ।
ਤੇ ਨਹੀਂ ਤੁਹਾਨੂੰ ਪਤਾ ਵੀ ਮਹਿਕਮੇ 'ਚ ਕੰਡੀਸ਼ਨਾਂ ਨੇ ਵੀ ਸਾਡੇ ਅਫਸਰਾਂ ਨੇ ਮਤਲਬ ਕਿ ਇਹ ਦੇਖਿਆ ਵੀ ਹਾਂ ਬੱਚੇ 'ਚ ਜਾਂ ਮੇਰੇ ਮੁਲਾਜ਼ਮ ਦੇ ਵਿੱਚ ਹੁਨਰ ਆ, ਵੀ ਇਹ ਇਹਨਾਂ ਨੂੰ ਅਸੀਂ ਐਨ ਓ ਸੀ ਉਹਨਾਂ ਨੇ ਦਿੱਤੀ ਹੈ ਵੀ ਹਾਂ ਇਹ ਨਾਲ ਨਾਲ ਫੀਲਡ ਦੇ ਵਿੱਚ ਆਪਣਾ ਜਿਹੜਾ ਇਹਦਾ ਸ਼ੌਂਕ ਆ ਗਾਇਕੀ ਦਾ ਤਾਂ ਉਹ ਵੀ ਕਰੇ ਜੀ।
ਹਾਂਜੀ। ਜੀ। ਜੀ। ਜੀ।
ਮੇਰੇ ਸਾਰੇ ਅਫਸਰਾਂ ਦਾ, ਸਾਡੇ ਡੀ ਜੀ ਪੀ ਸਾਹਿਬ ਦਾ, ਸਾਡੇ ਐਸ ਐਸ ਪੀ ਸਾਹਿਬ ਮਲੇਰਕੋਟਲਾ ਜੀ ਦੇ, ਤੇ ਸਾਡੇ ਜਿੰਨੇ ਅਫਸਰ ਸਾਹਿਬਾਨ ਨੇ, ਸਾਡੇ ਡੀ ਐਸ ਪੀ ਆਪਣੇ ਰਣਜੀਤ ਸਿੰਘ ਜੀ ਬੈਂਸ, ਉਹਨਾਂ ਦਾ, ਮਤਲਬ ਤਮਾਮ ਪੰਜਾਬ ਪੁਲਿਸ ਦਾ ਜਿੰਨੇ ਮੁਲਾਜ਼ਮ ਨੇ ਪੰਜਾਬ ਪੁਲਿਸ ਦੇ, ਮੇਰੇ ਦੋਸਤ ਮਿੱਤਰ ਸੀਨੀਅਰ ਸਾਡੇ, ਉਹਨਾਂ ਦਾ ਜੀ ਬਹੁਤ ਧੰਨਵਾਦ ਆ, ਬਹੁਤ ਯੋਗਦਾਨ ਯੋਗਦਾਨ ਆ ਜੀ ਉਹਨਾਂ ਦਾ ਮੈਨੂੰ ਅੱਗੇ ਲੈ ਕੇ ਆਉਣ ਦੇ ਲਈ।
ਜੀ। ਜੀ।
ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਕੀਤਾ, ਐਪਰੀਸ਼ੀਏਟ ਕੀਤਾ ਹਰੇਕ ਜਗ੍ਹਾ 'ਤੇ, ਅਸ਼ਫਾਕ ਤੁਸੀਂ ਇੱਥੇ ਕਰੋ, ਕੰਮ ਕਰੋ।
ਜੀ।
ਮਤਲਬ ਹਰ ਵਾਰੀ ਉਹਨਾਂ ਨੇ ਮੈਨੂੰ ਅੱਗੇ ਲੈ ਕੇ ਆਉਣ ਦੇ ਲਈ ਹਰੇਕ ਯਤਨ ਕੀਤੇ ਆ ਜੀ।
ਜੀ। ਜੀ। ਪਰਿਵਾਰ ਦੀ ਸਪੋਰਟ ਜੀ, ਤੇ ਪਰਿਵਾਰ ਦੇ ਵਿੱਚ ਕੌਣ ਕੌਣ ਅੱਜ ਕੱਲ੍ਹ ਜੀ?
ਪਰਿਵਾਰ ਦੀ ਸਪੋਰਟ ਵੀ ਰਹੀ ਹੈ ਜੀ ਬਹੁਤ।
ਜੀ।
ਪਰਿਵਾਰ ਨੇ ਵੀ ਮੈਨੂੰ ਕਦੇ ਨਹੀਂ ਰੋਕਿਆ। ਮੇਰੇ ਮੰਮੀ ਡੈਡੀ ਨੇ, ਮੇਨ ਮੇਰੇ ਫਾਦਰ ਸਾਹਿਬ, ਮੰਨ ਲਓ ਕਿ ਪਹਿਲਾਂ ਤੋਂ ਹੀ ਮੇਰੇ ਫਾਦਰ ਸਾਹਿਬ ਨੇ ਕਹਿਣਾ, ਪੁੱਤ ਤੂੰ ਕਰ, ਵੀ ਤੇਰੀ ਵੋਕਲ ਬਹੁਤ ਸੋਹਣੀ ਆ, ਵੀ ਤੂੰ ਕਰ।
ਜੀ। ਹਾਂਜੀ।
ਤੇ ਉਹਨਾਂ ਨੇ ਦਲਬਾਰੇ ਜਦੋਂ ਟਾਈ ਅਪ ਕਰਨਾ ਤਾਂ ਕਹਿਣਾ, ਬੇਟਾ ਤੂੰ ਦਲਬਾਰੇ ਨਾਲ ਕਰ, ਕੰਮ ਕਰ।
ਜੀ।
ਦਲਬਾਰਾ ਮਤਲਬ ਬੜਾ ਘੈਂਟ ਇਨਸਾਨ ਆ ਜੀ ਦਲਬਾਰਾ।
ਜੀ।
ਤੇ ਉਹਨੇ ਗੱਲਬਾਤ ਕਰਨੀ ਤਾਂ ਦਲਬਾਰੇ ਨੂੰ ਕਹਿੰਦੇ ਵੀ ਦਲਬਾਰੇ ਤੁਸੀਂ ਇਕੱਠੇ ਹੋ ਕੇ ਕੰਮ ਕਰੋ, ਵੀ ਬਹੁਤ ਸੋਹਣਾ ਤੁਹਾਡਾ ਮਤਲਬ ਕਿ ਲਿਖਿਆ ਗਾਣਾ ਵਾ।
ਜੀ।
ਇਸ ਤਰ੍ਹਾਂ ਮੇਰੇ ਭਰਾਵਾਂ ਦੀ, ਚਾਰ ਭਰਾ ਜੀ ਅਸੀਂ, ਤਿੰਨ ਭਰਾ ਅਸੀਂ ਪੁਲਿਸ ਦੇ ਵਿੱਚ ਜੌਬ ਕਰਦੇ ਹਾਂ, ਇੱਕ ਬ੍ਰਦਰ ਮੇਰਾ ਸਰਕਾਰੀ ਟੀਚਰ ਨੇ।
ਜੀ। ਜੀ।
ਤੇ ਮਾਤਾ ਦੀ ਮੇਰੇ ਦੀ, ਕਿਉਂਕਿ ਜਦੋਂ ਸ਼ੁਰੂ ਕਰਿਆ ਸੀਗਾ, ਸ਼ੁਰੂਆਤ ਦੇ ਵਿੱਚ ਮੈਨੂੰ ਸਿਖਾਉਣ ਵਾਲੇ ਮੇਰੇ ਮਾਤਾ ਜੀ, ਜਿਨ੍ਹਾਂ ਨੇ ਮੈਨੂੰ ਦੱਸਿਆ ਵੀ ਬੇਟਾ ਆਹ ਤਰਜ਼ ਇਸ ਤਰ੍ਹਾਂ, ਇਸ ਦੇ ਵਿੱਚ ਇਸ ਤਰ੍ਹਾਂ ਗਾਉਣਾ ਵਾ।
ਜੀ। ਜੀ।
ਬਾਬਲ ਮੇਰੀਆਂ ਗੁੱਡੀਆਂ ਗਾਣੇ ਦੇ ਵਿੱਚ ਮੈਨੂੰ ਨਹੀਂ ਪਤਾ ਸੀਗਾ, ਸਾਡੇ ਗੁਆਂਢ ਦੇ ਵਿੱਚ ਦਿੱਕ ਦੇ ਗਾਣਾ ਲਾ ਕੇ ਸੁਣਿਆ ਤੇ ਮਾਤਾ ਜੀ ਦੇ ਕੰਨਾਂ ਤੱਕ ਉਹ ਆਵਾਜ਼ ਗਈ ਤੇ ਉਹਨਾਂ ਨੇ ਮੈਨੂੰ ਘਰੇ ਬੈਠਿਆਂ ਨੂੰ ਫਿਰ ਦੱਸਿਆ, ਪੁੱਤ ਵੀ ਇਸ ਤਰ੍ਹਾਂ ਗਾ।
ਜੀ।
ਤੇ ਮੈਂ ਛੋਟਾ ਹੁੰਦਾ ਸੀਗਾ, ਮਤਲਬ ਕਿ ਮਾਤਾ ਮੰਮੀ ਡੈਡੀ ਦਾ ਬਹੁਤ ਮੈਨੂੰ ਲਗਾ ਰਹਿੰਦਾ ਸੀ, ਮੈਂ ਜਾਂਦਾ ਨਹੀਂ ਹੁੰਦਾ ਸੀ। ਜਦੋਂ ਮੈਂ ਆਪਣੇ ਅਹਿਮਦਗੜ੍ਹ ਬਲਾਕ ਲੈਵਲ ਤੇ ਗਿਆ ਇਹ ਗਾਣਾ ਗਾਉਣ, ਤਾਂ ਜੀ ਬਾਕੀ ਤਿਆਰੀਆਂ ਤੇ ਜ਼ੋਰ ਲੱਗਿਆ ਬਾਕੀਆਂ ਦਾ, ਮੇਰਾ ਰੋਣ ਤੇ ਜ਼ੋਰ ਦਿੱਤਾ ਹੋਇਆ ਬਈ ਮੇਰੇ ਮੰਮੀ ਡੈਡੀ ਲੈ ਕੇ ਆਓ, ਮੈਂ ਨਹੀਂ ਕਰਨਾ ਗਾਉਣਾ।
ਅੱਛਾ ਜੀ।
ਸਾਰੇ ਦੇਖਣ ਸਾਡੇ ਟੀਚਰ ਵੀ ਯਾਰ ਇਹ ਤਾਂ ਕਰ ਨਹੀਂ ਰਿਹਾ ਕੁਛ।
ਅੱਛਾ ਜੀ।
ਰੋਂਦਾ ਰੋਂਦਾ ਅੱਖਾਂ ਜਿਹੀਆਂ ਪੂੰਝੀਆਂ ਆਪਣੀਆਂ, ਸਟੇਜ ਤੇ ਚੜ੍ਹ ਗਿਆ।
ਜੀ।
ਸਟੇਜ ਦੇ ਉੱਪਰ ਮਾਤਾ ਨੇ ਮੈਨੂੰ ਇੱਕ ਸ਼ੇਅਰ ਕਿਹਾ ਸੀ, ਇਸ ਤਰ੍ਹਾਂ ਬੋਲੋ ਵੀ ਇੱਕ ਬਾਗ ਦੇ ਫੁੱਲ ਅਸੀਂ ਹਾਂ, ਇੱਕ ਅਰਸ ਦੇ ਤਾਰੇ, ਕੌਣ ਸਾਡੀ ਖੁਸ਼ਬੂ ਖੋਵੇ, ਕੌਣ ਸਾਨੂੰ ਲਲਕਾਰੇ। ਇਹ ਚੀਜ਼ ਬੋਲ ਕੇ ਮੈਂ ਗਾਣਾ ਬਾਬਲ ਮੇਰੇ ਸ਼ੁਰੂ ਕਰਿਆ ਤਾਂ ਜੀ ਉਹ ਪਤਾ ਨਹੀਂ ਲੱਗਿਆ ਉਹਦੇ ਵਿੱਚ ਫਸਟ। ਤੇ ਫਿਰ ਟੀਚਰਾਂ ਨੇ ਕਿਹਾ ਵੀ ਤੁਸੀਂ ਡੈਡੀ ਜਾਂ ਮੰਮੀ ਨੂੰ ਕਿਹਾ ਵੀ ਤੁਸੀਂ ਨਾਲ ਚੱਲੋ ਅਗਲੇ ਲੈਵਲ ਦੇ ਵਿੱਚ, ਜ਼ੋਨ ਦੇ ਵਿੱਚ ਜਾਣਾ, ਇਸ ਤੋਂ ਅੱਗੇ ਕੰਪੀਟੀਸ਼ਨ ਦੇ ਵਿੱਚ ਨਾਲ ਚੱਲੋ।
ਜੀ। ਹਾਂਜੀ। ਜੀ।
ਫਿਰ ਉਹ ਨਾਲ ਗਏ ਮੇਰੇ ਡੈਡੀ ਜੀ ਉਸ ਟਾਈਮ। ਮਤਲਬ ਪਰਿਵਾਰ ਦਾ ਇੰਨਾ ਸਾਥ ਰਿਹਾ, ਪਰਿਵਾਰ ਨੇ ਹਮੇਸ਼ਾ ਮੇਰਾ ਸਾਥ ਦਿੱਤਾ।
ਜੀ।
ਜਿੱਦਾਂ ਮੈਂ ਗਾਇਕੀ ਦੇ ਵਿੱਚ ਕਿਹੜਾ ਮਰਜ਼ੀ ਮਤਲਬ ਗਾਣਾ ਕਰਨਾ ਤਾਂ ਮੈਨੂੰ ਪਰਿਵਾਰ ਨੇ ਨਹੀਂ ਰੋਕਿਆ ਕਦੇ ਵੀ।
ਜੀ।
ਵੀ ਉਹਨਾਂ ਨੂੰ ਖੁਸ਼ੀ ਹੁੰਦੀ ਸੀਗੀ ਵੀ ਪੁੱਤ ਕਰ, ਡਿਸਕਸ ਕਰਦਾ ਸੀ ਮੈਂ ਉਹਨਾਂ ਨਾਲ, ਆਹ ਗਾਣਾ ਕਿੱਦਾਂ ਲੱਗਦਾ ਵਾ। ਹੁਣ ਮੈਂ ਆਹ ਗਾਣਾ ਕਰਕੇ ਅੱਜ ਦੇ ਹਾਲਾਤਾਂ ਤੇ ਮੰਨ ਲਓ ਮੇਰੀ ਇੰਟਰਵਿਊ ਵਾਇਰਲ ਹੋਈ ਆ ਤੇ ਉਹਦੇ ਰਿਗਾਰਡਿੰਗ ਮੈਨੂੰ ਫਿਰੋਜ਼ਪੁਰ ਤੋਂ ਸਾਡੇ ਗੁਰਮੇਲ ਭੱਟੀ ਨੇ, ਉਹਨਾਂ ਦਾ ਫੋਨ ਆਇਆ ਵੀ ਮੈਂ ਨਾ ਅੱਜ ਦੇ ਹਾਲਾਤਾਂ ਤੇ ਗਾਣਾ ਕਰਿਆ ਤੇ ਵੀ ਤੁਸੀਂ ਮਤਲਬ ਬਾਈ ਜੀ ਮੈਂ ਚਾਹੁੰਦਾ ਵੀ ਤੁਸੀਂ ਆਪਣੀ ਆਵਾਜ਼ ਦੇ ਵਿੱਚ ਇਹਨੂੰ ਰਿਕਾਰਡ ਕਰੋ।
ਜੀ। ਜੀ।
ਸਮਾਂ ਹੈ ਨਹੀਂ ਸੀਗਾ। ਮੈਨੂੰ ਜਦੋਂ ਗਾਣਾ ਆਇਆ, ਮੈਂ ਸ਼ਾਮ ਨੂੰ ਛੇ ਕੁ ਵਜੇ ਦੇ ਕਰੀਬ ਮੈਂ ਸਟੂਡੀਓ ਗਿਆ।
ਜੀ।
ਉੱਦਾਂ ਹੀ ਮੈਂ ਆਪਦਾ ਉਹ ਦੇਖ ਕੇ ਗਾਣਾ ਤੇ ਉਹਦੇ ਬੋਲ ਮੈਨੂੰ ਅੱਛੇ ਲੱਗੇ।
ਜੀ।
ਉਹਦੇ ਵਿੱਚ ਬੋਲ ਸੀਗਾ, ਡੁੱਬਦੇ ਪੰਜਾਬ ਨੂੰ ਬਚਾ ਲਾ ਰੱਬਾ ਮੇਰੇ।
ਜੀ।
ਤੇ ਉਹ ਕਰਦੇ ਹੋਏ ਉਸ ਤੋਂ ਬਾਅਦ ਮੈਂ ਉਹ ਗਾਣਾ ਰਿਕਾਰਡ ਕਰਿਆ, ਰਾਤੋਂ ਰਾਤ ਹੀ ਉੱਦਾਂ ਹੀ ਕਰਕੇ ਰਿਕਾਰਡ ਕਰਤਾ ਤੇ ਮੈਂ ਉਹ ਦੋ ਦਿਨਾਂ ਬਾਅਦ ਉਹਨੂੰ ਰਿਲੀਜ਼ ਕਰਤਾ ਜੀ ਗਾਣਾ।
ਰਿਲੀਜ਼ ਕਰ, ਠੀਕ ਹੈ ਜੀ।
ਹੁਣ ਮੇਰਾ ਬਹੁਤ ਸੋਹਣਾ ਪਿਆਰ ਮਿਲ ਰਿਹਾ ਉਹ ਗਾਣੇ ਦੇ ਵਿੱਚ। ਹਾਲਾਤ ਨੇ ਦਰਦ ਆ ਪੰਜਾਬ ਦਾ, ਅੱਜ ਦੀ ਤਰਾਸਦੀ ਆ, ਇਸ ਕਰਕੇ ਮਤਲਬ ਉਹ ਗਾਣਾ ਮੈਨੂੰ ਬਹੁਤ ਹੋਇਆ। ਉਹੀ ਗੱਲ ਕਰਦੇ ਆ ਵੀ ਪਰਿਵਾਰ ਦੀ ਸਪੋਰਟ ਆਵੇ। ਉਹ ਗਾਣਾ ਵੀ ਮੈਂ ਪਹਿਲਾਂ ਆਪਣੇ ਭਰਾ ਨੂੰ ਸੁਣਾਇਆ, ਮਾਤਾ ਸੀਗੇ ਬੈਠੇ ਅਸੀਂ, ਤੇ ਉਹ ਕਹਿੰਦੇ ਵੀ ਹਾਂ ਯਾਰ ਗਾਣਾ ਬਹੁਤ ਸੋਹਣਾ।
ਜੀ।
ਮੈਂ ਹਾਂਜੀ ਹਾਂਜੀ ਹਾਂਜੀ, ਉਹ ਗਾਣਾ ਰਿਕਾਰਡਡ ਹੋ ਗਿਆ।
ਉਹ ਗਾਣੇ ਦੋ ਲਾਈਨਾਂ ਹੋ ਸਕਦੀ? ਹਾਂਜੀ।
ਦੁਖੀ ਸ਼ਹਿਰ ਅਤੇ ਪਿੰਡ ਕਾਹਤੋਂ ਕਰੀ ਜਾਨਾ ਹਿੰਡ, ਕਈ ਹੋ ਕੇ ਮਜਬੂਰ ਪਰਿਵਾਰ ਗਏ ਨੇ ਖਿੰਡ। ਕਰੀ ਜਾਨਾ ਕਾਹਤੋਂ ਧੱਕਾ ਬਾਹਲਾ ਰੱਬਾ ਮੇਰਿਆ, ਡੁੱਬਦੇ ਪੰਜਾਬ ਨੂੰ ਬਚਾ ਲਾ ਰੱਬਾ ਮੇਰਿਆ। ਹਾਏ ਡੁੱਬਦੇ ਪੰਜਾਬ ਨੂੰ ਬਚਾਈ ਰੱਬਾ ਮੇਰਿਆ।
ਸੋ ਇਹ ਇੱਕ ਅਰਜ ਰੂਪੀ ਜਿਹੜਾ ਗੀਤ ਸੀਗਾ ਬਾਈ ਹੁਣਾਂ ਸੁਣਾਇਆ ਕਿ ਅੱਜ ਦੇ ਹਾਲਾਤਾਂ ਤੇ, ਬਹੁਤ ਛੇਤੀ ਹਾਲਾਤਾਂ ਨੂੰ ਦੇਖ ਕੇ ਲਿਖਿਆ ਗਿਆ ਗੀਤ
ਜੀ।
ਤੇ ਬਾਈ ਹੁਣਾਂ ਨੇ ਤੁਹਾਡੇ ਨਾਲ ਸਾਂਝਾ ਕੀਤਾ। ਹਾਂਜੀ ਬਾਈ ਜੀ, ਇਸ ਤੋਂ ਇਲਾਵਾ ਕੋਈ ਹੋਰ ਕੋਈ ਟਰੈਕ ਆ ਰਿਹਾ ਹੋਵੇ ਜੀ ਆਪਣਾ?
ਇਸ ਤੋਂ ਇਲਾਵਾ ਜੀ ਇੱਕ ਦਰਬਾਰੇ ਦਾ ਗਾਣਾ ਹੋਰ ਲਿਖਿਆ, ਉਹ ਵੀ ਆ ਰਿਹਾ ਆਪਣਾ, ਤੇ ਇੱਕ ਧਾਰਮਿਕ Song ਵੀ ਹੈ ਮੇਰਾ, ਉਹ ਵੀ ਮੈਂ ਇਹਦੇ ਵਿੱਚ ਸ਼ਹੀਦੀ ਹੈ ਜਿਹੜੇ ਚੱਲਣਗੇ ਆਪਣੇ ਦਿਨ ਇਹਦੇ ਵਿੱਚ ਕਰ ਰਿਹਾ ਜੀ।
ਜੀ। ਜੀ। ਜੀ।
ਤੇ ਉਹ ਵੀ ਇੱਕ, ਤੇ ਇਸ ਤਰ੍ਹਾਂ ਹੋਰ ਵੀ ਸਿੰਗਲ ਟਰੈਕ ਮੇਰੇ ਕਾਫੀ ਆ ਰਹੇ ਨੇ।
ਠੀਕ ਹੈ ਜੀ।
ਹਾਂ, ਜੋ ਰੈਡੀ ਹੋਏ ਵੀ ਪਏ ਨੇ, ਹੋ ਵੀ ਰਹੇ ਨੇ। ਤੇ ਮੇਨ ਕੁਦਰਤ ਦੇ ਰੰਗ ਤੋਂ ਬਾਅਦ ਕੁਦਰਤ ਦੇ ਰੰਗ ਟੂ ਗਾਣਾ ਵੀ ਸਾਡਾ ਤਿਆਰ ਹੋਇਆ ਪਿਆ ਜੀ, ਵੋਕਲ ਤਿਆਰ ਆ ਉਹਦੀ।
ਜੀ। ਜੀ।
ਤੇ ਉਹਦੇ ਰਿਗਾਰਡਿੰਗ ਵੀ ਮੈਂ ਬਾਕੀ ਇੰਟਰਵਿਊ 'ਚ ਵੀ ਕਿਹਾ ਵਾ, ਕੰਪਨੀਆਂ ਦੇ ਫੋਨ ਵੀ ਆ ਰਹੇ ਨੇ ਫਿਲਹਾਲ ਹੁਣ ਮੈਨੂੰ, ਤੇ ਵੀ ਮੈਨੂੰ ਇਹ ਆ ਵੀ ਉਹ ਗਾਣਾ ਕਿਸੇ ਵਧੀਆ ਕੰਪਨੀ ਤੋਂ ਵਧੀਆ ਸਾਡੀ ਡੀਲ ਹੋ ਜੇ ਤੇ ਵਧੀਆ ਢੰਗ ਦੇ ਨਾਲ ਉਹ ਗਾਣਾ ਲੋਕਾਂ ਤੱਕ ਪਹੁੰਚ ਜੇ।
ਜੀ। ਪਹੁੰਚ ਸਕੇ, ਠੀਕ ਹੈ ਜੀ।
ਹਾਂ, ਉਹ ਗਾਣਾ ਵੀ ਸਾਡਾ ਬਹੁਤ ਸੋਹਣਾ ਗਾਣਾ ਬਣਿਆ ਹੋਇਆ। ਜਿਵੇਂ ਤੁਸੀਂ, ਸਾਨੂੰ ਤਾਂ ਬਹੁਤ ਉਮੀਦ ਆ, ਕਿਉਂਕਿ ਇਹ ਉਹਦੇ ਤੇ ਛੇ ਮਹੀਨੇ ਲੱਗੇ ਸੀ, ਇਹਦੇ ਤੇ ਸਾਲ ਡੇਢ ਸਾਲ ਲੱਗ ਗਿਆ ਸਾਨੂੰ ਇਹ ਗਾਣੇ ਤੇ, ਇੰਨੀ ਮਿਹਨਤ ਲੱਗੀ ਹੈ।
ਜੀ। ਇੰਨੀ ਮਿਹਨਤ ਲੱਗੀ ਹੈ ਜੀ। ਜੀ।
ਵੋਕਲ ਵੋਕਲ ਦੇ ਉੱਪਰ ਇਹਦੇ 'ਤੇ ਕੰਮ ਹੋਇਆ ਤੇ ਹਾਲੇ ਚਲੋ ਵੀਡੀਓ ਤਾਂ ਰਹਿੰਦੀ ਹੈ ਇਹਦੀ। ਤੇ ਇਹ ਗਾਣਾ ਸਾਨੂੰ ਉਮੀਦ ਆ ਵੀ ਪਹਿਲੇ ਗਾਣੇ ਦੇ ਨਾਲੋਂ ਵੀ ਜ਼ਿਆਦਾ ਇਹਦੇ ਵਿੱਚ ਅੱਛੇ ਬੋਲ ਨੇ, ਉਸ ਤੋਂ ਵੀ ਅਸੀਂ ਕੋਸ਼ਿਸ਼ ਕੀਤੀ ਹੈ ਵੀ ਉਸ ਤੋਂ ਵੀ ਚੰਗਾ ਲੈ ਕੇ ਆਇਆ ਜਾਵੇ। ਤੇ ਦਰਬਾਰੇ ਦੇ ਬਹੁਤ ਸੋਹਣੇ ਬੋਲ ਲਿਖੇ ਹੋਏ ਨੇ ਇਹਦੇ ਵਿੱਚ, ਉਹ ਬਹੁਤ ਪਸੰਦ ਆਊਗਾ ਲੋਕਾਂ ਨੂੰ।
ਜੀ।
ਹਾਂਜੀ।
ਸੋ ਇੱਕ ਤਾਂ ਵੱਡਾ ਜਿਹੜਾ ਗੁਣ ਆ ਬਾਈ ਹੁਣਾਂ ਦੇ ਵਿੱਚ ਕਿ ਜਿਹੜੇ ਗੀਤ ਨੇ ਉਹ ਪਰਿਵਾਰਕ ਨੇ, ਉਹ ਇੱਕ ਮੈਸੇਜ ਦਿੰਦੇ ਆ ਤੁਹਾਨੂੰ ਜਿਹੜਾ ਵਾਤਾਵਰਨ ਪ੍ਰਤੀ ਪਰਿਵਾਰਕ ਦੇ ਰਿਸ਼ਤੇ ਆ ਜਿਹੜੇ, ਕੋਈ ਇਹ ਨਹੀਂ ਹੈਗਾ ਕਿ ਤੁਹਾਨੂੰ ਕੋਈ ਉਹਦੇ ਵਿੱਚ ਸ਼ਰਮ ਮਹਿਸੂਸ ਹੋਵੇ ਜਾਂ ਗੀਤ ਆ ਕੋਈ ਸੁਣਨ ਦੇ ਲਫ਼ਜ਼ ਨੇ ਜਿਹੜੇ ਉਹ ਇਸ ਤਰ੍ਹਾਂ ਪਰੋਏ ਗਏ ਨੇ ਕਿ ਤੁਹਾਨੂੰ ਇਸ ਤਰ੍ਹਾਂ ਲੱਗਣਾ ਕਿ ਇਹ ਜਿਹੜੇ ਗੀਤ ਹੈ ਸਾਡੇ ਤੇ ਪ੍ਰੋਪਰ ਢੁੱਕ ਰਹੇ ਨੇ। ਸੋ ਇਸ ਤੋਂ ਇਲਾਵਾ ਬਾਈ ਨੇ ਦੱਸਿਆ ਕਿ ਰੱਬੀ ਇਬਾਦਤ ਤਾਂ ਚਲੋ ਗੋਡ ਗਿਫਟਡ ਦਾ ਜਦੋਂ ਇੱਕ ਇਨਸਾਨ ਨੂੰ ਹੁੰਦੀ ਹੈ ਤੇ ਉਹਨੂੰ ਪਛਾਣਨਾ, ਉਹਨੂੰ ਲੋਕਾਂ ਅੱਗੇ ਪੇਸ਼ ਕਰਨਾ, ਇਹ ਵੀ ਬਹੁਤ ਵੱਡੀ ਗੱਲ ਹੁੰਦੀ ਆ। ਜਿੱਥੇ ਮਹਿਕਮੇ ਦਾ ਬਹੁਤ ਵੱਡਾ ਸਾਥ ਆ। ਉੱਥੇ ਪਰਿਵਾਰਕ ਵੀਰ ਉਹਨਾਂ ਨੇ ਦੱਸਿਆ ਕਿ ਜਿਹੜਾ ਪਰਿਵਾਰ ਦਾ ਸਾਥ ਆ, ਮਾਤਾ ਜੀ ਨੇ ਜਨਮ ਤੋਂ ਲੈ ਕੇ ਜਦੋਂ ਵੀਰ ਨੇ ਬੋਲਣਾ ਸ਼ੁਰੂ ਕੀਤਾ, ਜਦੋਂ ਕਲਾ ਪਛਾਣੀ, ਤਾਂ ਹੌਸਲਾ ਅਫਜ਼ਾਈ ਆ ਜਿਹੜੀ ਮਾਤਾ ਹੋਣਾ ਵੱਲੋਂ ਦਿੱਤੀ ਗਈ।
ਹਾਂਜੀ।
ਸੋ ਪਹਿਲੇ ਜਿਹੜੇ ਕੰਪੀਟੀਸ਼ਨ ਲੜੇ ਗਏ ਸਕੂਲ ਲੈਵਲ ਤੋਂ, ਦੱਸਿਆ ਕਿ ਆਪਣੇ ਮਾਤਾ ਪਿਤਾ ਦੇ ਨਾਲ ਪਹਿਲਾਂ ਸਾਂਝੇ ਕਰਦਾ ਸੀ ਵੀਰ ਕਿ ਦੇਖੋ ਠੀਕ ਹੈ, ਤੁਹਾਨੂੰ ਠੀਕ ਲੱਗਦਾ ਵੀ, ਇਹ ਬਹੁਤ ਵੱਡੀ ਗੱਲ ਹੁੰਦੀ ਆ। ਸੋ ਪਰਿਵਾਰ ਦਾ ਸਹਿਯੋਗ ਆ, ਵੱਡਾ ਕਾਰਨ ਇਹ ਕਿ ਪਰਿਵਾਰ ਦਾ ਪਿਆਰ ਆ ਤੇ ਜੁਆਇੰਟ ਸਾਂਝਾ ਪਰਿਵਾਰ, ਸੋ ਇੱਕ ਦੂਜੇ ਦੇ ਦੁੱਖ ਸੁੱਖ ਦੇ ਭਾਈਵਾਲ ਨੇ। ਇਹ ਵੀ ਇੱਕ ਵੱਡੀ ਮਿਸਾਲ ਮਿਲਦੀ ਆ ਅੱਜ ਦੇ ਸਮੇਂ ਦੇ ਅੰਦਰ। ਸੋ ਪਿੰਡ ਬਾਈ ਹੁਣਾਂ ਦਾ ਰਸੂਲਪੁਰ ਆ, ਜਿਹੜਾ ਪ੍ਰਸਿੱਧ ਮੇਲਾ ਛਪਾਰ ਦਾ ਲੱਗਦਾ, ਉਹਦੇ ਬਿਲਕੁਲ ਨਾਲ। ਹਾਂਜੀ ਵੀਰ, ਇਸ ਤੋਂ ਇਲਾਵਾ ਜੇ ਵੀ ਕਈ ਵਾਰੀ ਆਪਣੇ ਨਾ ਗਾਇਕ ਤੇ ਠੱਪਾ ਲੱਗ ਜਾਂਦਾ ਕਿ ਇੱਕੋ ਲਾਈਨ ਦੇ ਵਿੱਚ ਚੱਲੀ ਜਾਂਦੇ ਨੇ, ਇੱਕੋ ਟਰੈਕ ਤੇ ਗਾਈ ਜਾਂਦੇ, ਇਸ ਤੋਂ ਅਲੱਗਾ ਕੋਈ ਰੰਗ ਤੁਹਾਡੇ ਕੋਲੇ ਜੀ?
ਹਾਂਜੀ ਹਾਂਜੀ, ਇਸ ਤੋਂ ਇਲਾਵਾ ਇੱਕ ਸਾਡਾ Song ਆ ਰਿਹਾ ਵਾ, ਮਤਲਬ ਸੈਡ Song Song ਆ, ਤੇ ਉਹ ਵੀ ਦਲਬਾਰੇ ਦਾ ਹੀ ਲਿਖਿਆ ਹੋਇਆ, ਤੇ ਉਹ ਵੀ ਆ ਰਿਹਾ ਜੀ, ਹਟ ਕੇ ਵੀ ਕਰ ਰਿਹਾ ਟਰੈਕ ਮੈਂ।
ਜੀ। ਜੀ, ਸਾਂਝਾ ਕਰੋ ਜੀ ਫਿਰ। ਹਾਂਜੀ
ਹਾਂਜੀ ਹਾਂਜੀ। ਹੂੰ, ਜੋ ਪਹਿਲਾਂ ਸੀ ਮੈਂ ਉਹੀ ਆਂ ਵੇ, ਮੈਂ ਬਦਲ ਨਹੀਂ ਸਕਦੀ। ਉਹ ਕਿਹੜੀ ਸੀ ਮੈਨੂੰ ਦੱਸ ਦੇ ਜੋ ਤੈਨੂੰ ਗੱਲ ਨਹੀਂ ਦੱਸਦੀ। ਜਿਸ ਸ਼ੈ ਤੋਂ ਕੀਤਾ ਦੂਰ ਮੈਨੂੰ, ਜਿਸ ਸ਼ੈ ਤੋਂ ਕੀਤਾ ਦੂਰ ਮੈਨੂੰ, ਵੇ ਮੈਂ ਪਾਸਾ ਵਟ ਗਈਆਂ। ਹੁਣ ਕਿਹੜੀ ਗੱਲੋਂ ਤੈਨੂੰ ਚੰਗੀ ਲੱਗਣੋਂ ਹਟ ਗਈਆਂ, ਹੁਣ ਕਿਹੜੀ ਗੱਲੋਂ ਤੈਨੂੰ ਚੰਗੀ ਲੱਗਣੋਂ ਹਟ ਗਈਆਂ।
ਵਾਹ ਜੀ।
Thank you.
ਸੋ ਇਹ ਇੱਕ ਸੈਡ Song ਹੈ ਨਾ ਜੀ, ਜਿਹੜਾ ਆਪਾਂ ਕਹਿੰਦੇ ਨੌਜਵਾਨੀ ਦੇ ਪਸੰਦ ਆਉਣ ਵਾਲਾ, ਇੱਕ ਰੋਮਾਂਟਿਕ ਜਿਹਾ ਤੁਸੀਂ ਟੱਚ ਦਿੱਤਾ ਇਹਨੂੰ।
ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ। ਸੋ ਬਾਈ ਦੀ ਆਪਾਂ ਆਵਾਜ਼ ਸੁਣੀ ਆ, ਤੇ ਜਿਹੜੇ ਲਫ਼ਜ਼ ਨੇ ਉਹ ਕਿਹਨੇ ਲਿਖੇ ਨੇ, ਕਿਹਨੇ ਉਹਨਾਂ ਨੂੰ ਆਪਣੇ ਸ਼ਬਦਾਂ 'ਚ ਪਰੋਇਆ, ਸ਼ਬਦ ਕਿਹਦੇ ਨੇ? ਸੋ ਬਾਈ ਮਿਲਾਓ ਜੀ ਬਾਈ ਹੁਣਾਂ ਨਾਲ। ਆ ਲਓ ਵੀਰੇ।
ਹਾਂਜੀ ਹਾਂਜੀ, ਇਹ ਨੇ ਦਲਬਾਰਾ ਛਪਾਰ ਜੀ।
ਹਾਂਜੀ, ਦੱਸੋ ਵੀਰੇ ਆਪਣਾ ਕਿਵੇਂ ਮੇਲ ਹੁੰਦਾ ਤੇ ਸ਼ੁਰੂਆਤਾਂ ਕਿਵੇਂ ਕਰਦੇ ਹੋ ਤੁਸੀਂ ਫਿਰ ਇਹ?
ਸਭ ਤੋਂ ਪਹਿਲਾਂ ਵੀਰੇ ਤੁਹਾਡੇ YouTube channel 'ਤੇ ਸਾਰੇ ਜਿਹੜੇ ਦਰਸ਼ਕ ਦੇਖ ਰਹੇ ਨੇ, ਸਾਨੂੰ ਬਹੁਤ ਬਹੁਤ ਧੰਨਵਾਦ, ਤੇ ਜਿਨ੍ਹਾਂ ਨੇ ਸਾਡਾ ਗਾਣਾ ਮਕਬੂਲ ਕੀਤਾ, ਜਿਨ੍ਹਾਂ ਦੇ ਕਰਕੇ ਅੱਜ ਇਸ਼ਫਾਕ ਵੀਰ ਕਰਕੇ ਮੈਂ ਤੁਹਾਡੇ ਰੂਬਰੂ ਹੋਇਆ ਵਾਂ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਹਾਡੀ ਟੀਮ ਦਾ ਵੀਰੇ।
ਜੀ।
ਸ਼ੁਰੂਆਤ ਵੀਰੇ, ਅਸ਼ਫਾਕ ਵੀਰ ਨਾ ਮੇਰੇ ਨਾਲ ਸਕੂਲ ਦੇ ਵਿੱਚ ਪੜ੍ਹਦੇ ਹੁੰਦੇ ਸੀ, ਦਸਵੀਂ ਤੱਕ ਮਤਲਬ ਅਸੀਂ ਇਕੱਠੇ ਸੀਗੇ, ਤੇ ਕੰਪੀਟੀਸ਼ਨ ਮੁਕਾਬਲੇ ਹੁੰਦੇ ਨੇ ਸਕੂਲਾਂ ਦੇ ਵਿੱਚ, ਤੇ ਉੱਥੇ ਅਸ਼ਫਾਕ ਵੀਰ ਨਾ ਗਾਉਂਦਾ ਹੁੰਦਾ ਸੀਗਾ, ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ। ਬੜਾ ਸੋਹਣਾ ਗਾਉਣ ਦਾ ਮੈਨੂੰ ਵੀ ਸੀ ਸ਼ੌਂਕ, ਪਰ ਚਲੋ
ਹਾਂਜੀ।
ਮੈਨੂੰ ਐਂ ਲੱਗਦਾ ਸੀ ਯਾਰ ਅਸ਼ਫਾਕ ਗਾਉਂਦਾ ਬਹੁਤ ਸੋਹਣਾ। ਮੇਰੇ ਮਤਲਬ ਵੈਸੇ ਵੀ ਕਾਫੀ ਗਾਣੇ ਆ ਗਏ, ਪਰ ਮੇਰੇ ਦਿਮਾਗ ਦੇ ਵਿੱਚ ਇਹ ਸੀ ਵੀ ਅਸ਼ਫਾਕ ਕਿਆ ਬਾਤ, ਬਹੁਤ ਸੋਹਣਾ ਗਾਉਂਦਾ। ਤੇ ਫਿਰ ਮੈਂ ਜਦੋਂ ਕੁਦਰਤ ਦੇ ਰੰਗ ਗਾਣਾ ਲਿਖਿਆ ਵੀਰੇ, ਤੇ ਨੰਬਰ ਸੀਗਾ, ਅਸੀਂ ਇੱਕ ਦੂਸਰੇ ਨਾਲ ਚਲੋ ਮਿਲਵਰਤਨ ਸੀਗਾ ਸਾਡਾ ਵਧੀਆ। ਮੈਂ ਜਦੋਂ ਗਾਣਾ ਲਿਖਿਆ ਤੇ ਮੈਂ ਫੋਨ ਕੀਤਾ ਅਸ਼ਫਾਕ ਵੀਰ ਨੂੰ, ਮੈਂ ਕਿਹਾ ਵੀਰੇ ਵੀ ਗਾਣਾ ਲਿਖਿਆ ਇੱਕ, ਕਹਿੰਦਾ ਠੀਕ ਆ ਕਹਿੰਦਾ। ਮੈਂ ਨਹੀਂ ਸੁਣੋ ਤਾਂ ਸਹੀ ਹਨਾ, ਸੁਣ ਲਓ ਇੱਕ ਵਾਰ, ਜੇ ਵਧੀਆ ਲੱਗਿਆ ਤਾਂ ਕਰ ਲਾਂਗੇ। ਪਹਿਲਾਂ ਤਾਂ ਕਾਫੀ ਵਾਰ ਨਾ ਨੁੱਕਰ ਕੀਤੀ, ਤੇ ਫਿਰ ਜਦੋਂ ਮੈਂ ਭੇਜਿਆ, ਰਿਕਾਰਡਿੰਗ ਕਰਕੇ ਗਾਣੇ ਦੀ ਭੇਜੀ, ਤੇ ਫਿਰ ਇਹਨਾਂ ਨੇ ਆਪਣੇ ਫਾਦਰ ਸਾਹਿਬ ਨੂੰ ਸੁਣਾਇਆ ਗਾਣਾ, ਤੇ ਫਾਦਰ ਸਾਹਿਬ ਨੂੰ ਸੁਣਾਇਆ ਗਾਣਾ, ਉਹ ਕਹਿੰਦੇ ਵੀ ਦਲਬਾਰੇ ਤੋਂ ਪੂਰਾ ਗਾਣਾ ਤੁਸੀਂ ਮੰਗਵਾ ਲਓ। ਗਾਣਾ ਪੂਰਾ ਹੋਇਆ ਤੇ ਇਹਨਾਂ ਦੇ ਫਾਦਰ ਸਾਹਿਬ ਕਹਿੰਦੇ ਵੀ ਦਲਬਾਰੇ ਨੂੰ ਬੁਲਾ ਲਓ ਘਰੇ। ਜਦੋਂ ਆਏ ਕਹਿੰਦੇ ਬਹੁਤ ਸੋਹਣਾ ਲਿਖਿਆ, ਬੜਾ ਪਿਆਰ ਦਿੱਤਾ ਮਤਲਬ ਹਨਾ।
ਹਾਂਜੀ।
ਤੇ ਬਹੁਤ ਸੋਹਣਾ ਲਿਖਣ ਦੇ ਬਾਵਜੂਦ ਉਹਨਾਂ ਨੇ ਇਹ ਵੀ ਗੱਲ ਕਹੀ ਬਈ ਬਹੁਤ ਵਧੀਆ ਚੱਲੂ, ਤੇ ਅੱਜ ਉਹਨਾਂ ਦੇ ਬੋਲ ਸੱਚ ਹੋਏ ਵੀ।
ਸੱਚ ਹੋਈ।
ਸਹੀ ਗੱਲ ਹੈ ਜੀ।
ਤੇ ਚਲੋ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਦਲਬਾਰੇ ਤੁਸੀਂ ਇਕੱਠਿਆਂ ਨੇ ਹੀ ਕੰਮ ਕਰਨਾ ਹਾਂ।
ਜੀ।
ਸੋ ਮੇਰਾ ਤਾਂ ਦਿਲ ਕਰਦਾ ਨਹੀਂ ਬਈ ਮੈਂ ਕਿਸੇ ਹੋਰ ਨੂੰ ਗਾਣਾ ਦੇਵਾਂ, ਬਹੁਤ ਸੋਹਣਾ ਗਾਉਂਦੇ ਨੇ।
ਠੀਕ ਹੈ ਜੀ।
ਮੇਰਾ ਭਰਾ ਵੀ ਆ, ਇਹਨਾਂ ਦਾ ਪਰਿਵਾਰ ਬਹੁਤ ਸੋਹਣਾ ਵਾ ਹਨਾ, ਸਾਰਾ ਪਰਿਵਾਰ ਵਧੀਆ ਵਾ, ਤੇ ਜਿੰਨਾ ਚਿਰ ਗਾਉਂਦਾ ਰਹੂ ਮੇਰਾ ਵੀਰ, ਮੈਂ ਲਿਖਦਾ ਰਹੂੰ ਧੰਨਵਾਦ।
ਜੀ। ਸੋ ਅਸੀਂ ਵੀ ਇਹ ਚੀਜ਼ ਦੀ ਕਾਮਨਾ ਕਰਦੇ ਹਾਂ ਕਿ ਜਿਹੜਾ ਵੀਰ ਉਹਨਾਂ ਦਾ ਪਿਆਰ ਆ, ਭਰਾਵਾਂ ਵਾਲਾ ਪਿਆਰ ਆ, ਇਹ ਇਸੇ ਤਰ੍ਹਾਂ ਕਿਸੇ ਨੂੰ ਜੇਕਰ ਅਸੀਸ ਦੇਣੀ ਹੋਵੇ, ਕਹਿੰਦੇ ਹੁੰਦੇ ਆ ਕਿ ਉਹਦੀ ਜਿਹੜੀ ਉਮਰ ਆ ਉਹ ਲੋਕ ਗੀਤ ਜਿੰਨੀ ਹੋ ਜੇ। ਸੋ ਅਸੀਂ ਵੀਰੇ ਕਾਮਨਾ ਕਰਦੇ ਹਾਂ ਕਿ ਤੁਹਾਡੀ ਜਿਹੜੀ ਜੋੜੀ ਆ ਇਹਦੀ ਉਮਰ ਵੀ ਲੋਕ ਗੀਤ ਜਿੰਨੀ ਹੋਵੇ, ਤੁਸੀਂ ਰਹਿੰਦੀ ਦੁਨੀਆ ਤੱਕ ਆਪਣੀ ਕਲਾ ਜਿਹੜੀ ਲੋਕਾਂ ਦੇ ਤੱਕ ਪਹੁੰਚਦੀ ਕਰ ਸਕੋ।
ਜੀ।
ਸੋ ਵੀਡੀਓ ਦੇ ਵਿੱਚ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨੀ ਆ ਜੀ, ਲਾਈਕ ਤੇ ਕਮੈਂਟ ਕਰਨੇ ਆ, ਕਿਉਂਕਿ ਇਹ ਬਹੁਤ ਵੱਡੀ ਹੌਸਲਾ ਅਫਜ਼ਾਈ ਹੁੰਦੀ ਹੈ ਕਲਾਕਾਰ ਦੇ ਲਈ, ਸਾਡੇ ਲਈ ਵੀ, ਕਿਉਂਕਿ ਵੱਧ ਤੋਂ ਵੱਧ ਲੋਕਾਂ ਤੱਕ ਜਦੋਂ ਇਹ ਗੱਲ ਪਹੁੰਚਣੀ ਆ ਕਿ ਕਿਉਂਕਿ ਇਹ ਗੀਤ ਆ ਜਿਹੜਾ ਇਹ ਲੋਕਾਂ ਨੇ ਸੁਣਿਆ ਬਹੁਤ ਆ, ਪਰ ਬਾਈ ਹੁਣਾਂ ਬਾਰੇ ਅਣਜਾਣ ਸੀਗੇ। ਸੋ ਅਜਿਹੀ ਇੱਕ ਜਿਹੜੀ ਕਲਾ ਜਿਹਦਾ ਮੈਂ ਇੱਕ ਸਮੁੰਦਰ ਹੀ ਕਹਿ ਸਕਦਾ, ਸੋ ਜਿਹੜੀ ਜੋੜੀ ਆ ਇਹ ਅੱਗੇ ਬਹੁਤ ਵੱਡੇ ਦਹਿ ਸੇ ਕਾਇਮ ਕਰੇ, ਅਸੀਂ ਆਪਣੇ ਚੈਨਲ ਵੱਲੋਂ ਇਹ ਕਾਮਨਾ ਕਰਦੇ ਹਾਂ ਜੀ।